Amritsar ਵਿੱਚ Navjot Kaur Sidhu ਦੇ ਹੱਕ ਵਿੱਚ ਸਮਰਥਕ ਉਹਨਾਂ ਦੇ ਘਰ ਦੇ ਬਾਹਰ ਇਕੱਠੇ ਹੋਏ। ਇਸ ਦੌਰਾਨ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਦਮਨਦੀਪ ਸਿੰਘ ਅਤੇ ਕਾਂਗਰਸ ਦੇ ਸਾਬਕਾ ਕੌਂਸਲਰ ਸ਼ੈਲੇਂਦਰ ਸਿੰਘ ਸ਼ੈਲੀ ਨੇ ਮਿੱਠੂ ਮੈਦਾਨ ਵੱਲੋਂ ਲਗਾਏ ਗਏ ਆਰੋਪਾਂ ਨੂੰ ਰੱਦ ਕਰਦਿਆਂ ਕਿਹਾ ਕਿ ਸਿੱਧੂ ਪਰਿਵਾਰ ਇਮਾਨਦਾਰ ਹੈ ਅਤੇ ਟਿਕਟਾਂ ਦੇ ਨਾਂ ਤੇ ਉਹਨਾਂ ਨੇ ਕਦੇ ਵੀ ਕੋਈ ਪੈਸਾ ਨਹੀਂ ਲਿੱਤਾ।
ਫਿਰ ਤੋਂ ਕਾਂਗਰਸ ਦੇ ਕਾਟੋ ਕਲੇਸ਼ ਸ਼ੁਰੂ ਹੋ ਚੁੱਕਾ, ਬਗਾਵਤਾਂ ਹੋ ਰਹੀਆਂ, ਲੀਗਲ ਨੋਟਿਸ ਭੇਜੇ ਨੇ। ਤੁਸੀਂ ਨਵਜੋਤ ਕੌਰ ਸਿੱਧੂ ਮੈਮ ਦੇ ਘਰ ਦੇ ਬਾਹਰ ਪਹੁੰਚੇ ਸਮਰਥਕ ਦੇ ਤੌਰ ਤੇ, ਕੀ ਕੁਝ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦੇ ਨਾਲ ਖੜੇ ਆ ਜੀ, ਉਹਨਾਂ ਨੂੰ ਸਮਰਥਨ ਦੇਣ ਆਏ ਆ ਕਿ ਅਸੀਂ ਉਹਨਾਂ ਦੇ ਨਾਲ ਆ। ਸਾਰੇ ਕਾਂਗਰਸੀ ਵਰਕਰ ਉਹਨਾਂ ਦੇ ਨਾਲ ਆ, ਸਾਰਾ ਹਲਕਾ ਉਹਨਾਂ ਦੇ ਨਾਲ ਆ ਜੀ, ਈਸਟ ਹਲਕਾ, ਸਾਰਾ ਪੰਜਾਬ ਉਹਨਾਂ ਦੇ ਨਾਲ ਆ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਨਾ ਪਿਛਲੇ ਕੁਝ ਦਿਨਾਂ ਤੋਂ ਸਿੱਧੂ ਸਾਹਿਬ ਜਿਵੇਂ ਨਾ ਸੀਐਮ ਦੀ ਰੇਸ 'ਚ ਪੰਜਾਬ ਦੇ ਲੋਕ ਵੇਖੋ, ਐਨ ਆਰ ਆਈ ਵੀਰ ਜਿਹੜੇ ਨੇ, ਪੰਜਾਬ ਦੇ ਲੋਕ ਨੇ ਨਾ, ਉਹ ਬੜੇ ਸਿਆਣੇ ਨੇ। ਪੰਜਾਬ ਦੇ ਲੋਕਾਂ ਨੇ ਨਾ ਇਹ ਡਿਮਾਂਡ ਕੀਤੀ ਵੀ ਯਾਰ ਸਾਰਿਆਂ ਨੂੰ ਮੌਕੇ ਦਿੱਤੇ ਆ, ਕੈਪਟਨ ਅਮਰਿੰਦਰ ਸਿੰਘ ਨੂੰ ਬਣਾਤਾ, ਚੰਨੀ ਭਾਜੀ ਬਣ ਗਏ ਹਨਾ, ਤੇ ਸੁਖਬੀਰ ਭਾਜੀ ਬਣ ਗਏ, ਭਗਵੰਤ ਮਾਨ ਬਣ ਗਿਆ, ਸਾਰੇ ਬਣ ਗਏ। ਇੱਕ ਮੌਕਾ ਸਿੱਧੂ ਨੂੰ ਵੀ ਦੇ ਕੇ ਵੇਖ ਲਓ ਯਾਰ ਕਿ ਜੇ ਇਹ ਬਣ ਸਕਦੇ ਆ। ਸਿੱਧੂ ਸਾਹਿਬ ਦੇ ਵਿਚਾਰੇ ਲਸਣ ਥੋਮ ਪਿਆਜ਼ ਲਸਣ ਵੀ ਨਹੀਂ ਖਾਂਦੇ ਹਨਾ, ਉਹਦੇ ਉਹ ਨਸ਼ਾ ਤੇ ਕੋਈ ਉਹਨਾਂ ਦੇ ਪੈਗ ਸ਼ੈਗ ਤੇ ਬੜੀ ਦੂਰ ਦੀ ਗੱਲ ਆ। ਉਹ ਵਿਚਾਰੇ ਆਜੋ ਵੀ ਉਹ ਤੇ ਪਿਆਜ਼ ਲਸਣ ਨਹੀਂ ਖਾਂਦੇ। ਇਹੋ ਜਿਹਾ ਬੰਦਾ ਤੇ ਮਿਹਨਤ ਉਹਦੇ ਕੋਲ ਜਿੰਨੀ ਮਰਜ਼ੀ ਕਰਾ ਲਓ, ਭਗਤੀ ਕਰਨ ਵਾਲਾ ਬੰਦਾ। ਐਂਟਰ ਕਰੋ, ਗੁਰੂ ਮਹਾਰਾਜ ਦਾ ਪ੍ਰਕਾਸ਼ ਆ, ਸਵੇਰੇ ਸ਼ਾਮ ਪ੍ਰਕਾਸ਼, ਮਤਲਬ ਸਵੇਰੇ ਸ਼ਾਮ ਗ੍ਰੰਥੀ ਸਿੰਘ ਵੀ, ਘਰ ਪਰਿਵਾਰ ਵੀ, ਉੱਤੇ ਮੰਦਿਰ ਆ ਭਾਜੀ, ਉਹ ਰੱਬ ਨੂੰ ਮੰਨਣ ਵਾਲਾ ਬੰਦਾ। ਮੈਨੂੰ ਤੇ ਲੱਗਦਾ ਵੀ ਜਦੋਂ ਦੀ ਪੰਜਾਬ ਦੇ ਲੋਕਾਂ ਨੇ ਡਿਮਾਂਡ ਚੁੱਕੀ ਆ ਵੀ ਸਿੱਧੂ ਨੂੰ ਯਾਰ ਸੀਐਮ ਆਉਣਾ ਚਾਹੀਦਾ, ਤੇ ਹੁਣ ਮੈਡਮ ਗਵਰਨਰ ਸਾਹਿਬ ਨੂੰ ਮਿਲੇ, ਪੰਦਰਾਂ ਮਿੰਟ ਦੀ ਸਪੀਚ ਦੇ ਵਿੱਚੋਂ ਚੌਦਾਂ ਮਿੰਟ ਉਹ ਕਹਿੰਦੇ ਰਹੇ ਵੀ ਗਊਆਂ ਲਈ ਜਗ੍ਹਾ ਦਿਓ ਜੀ, ਗੌਚਰ ਲੈਂਡ ਦਿਓ, ਸ਼ਿਵਾਲਿਕ ਰੇਂਜ ਜਿਹੜੀ ਆ ਕਬਜ਼ੇ ਛੱਡੋ ਹਨਾ। ਦੂਜਾ ਉਹਨਾਂ ਨੇ ਕਿਹਾ ਜੀ ਗੈਂਗਸਟਰਾਂ ਵਾਲਾ ਮੁੱਦਾ ਹਨਾ। ਉਹਨਾਂ ਨੇ ਸਾਰੇ ਇਹੋ ਜਿਹੇ ਮੁੱਦੇ ਉਠਾਏ, ਬੇ ਬੇਰੁਜ਼ਗਾਰੀ ਵਾਲਾ, ਹਾਂ ਉਹ ਵੀ ਦੱਸਣ ਲੱਗਾ, ਬੇਰੁਜ਼ਗਾਰੀ ਵਾਲਾ ਉਠਾਇਆ, ਹਾਂ ਉਹ ਦੱਸਣ ਲੱਗਾ।
ਟੈਚੀ ਵਾਲਾ ਪੰਜ ਸੌ ਕਰੋੜ ਦਾ ਟੈਚੀ ਵਾਲਾ ਉਹ ਵੀ ਸੀਗਾ ਮੇਨ ਕੋਈ ਕਲੇਸ਼ ਉਸ ਚੀਜ਼ ਦਾ ਸਾਰਾ ਸੀਗਾ।
ਚੌਦਾਂ ਮਿੰਟ ਉਹਨਾਂ ਇਹ ਗੱਲਾਂ ਕੀਤੀਆਂ, ਪੰਦਰਵੇਂ ਮਿੰਟ 'ਚ ਜੀ ਉਹਨਾਂ ਨੂੰ ਕਿਹਾ ਜੀ ਸਿੱਧੂ ਸਾਹਿਬ ਸੀਐਮ ਆਉਣਗੇ। ਮੈਡਮ ਨੇ ਕਿਹਾ ਜੀ ਹਾਂ ਜੇ ਹਾਈ ਕਮਾਂਡ ਦੇਊਗੀ ਤੇ ਆਉਣਗੇ, ਪਰ ਸਾਨੂੰ ਕਿਸੇ ਨੇ ਕਿਹਾ ਵੀ ਉੱਥੇ ਟੈਚੀ ਚੱਲਦੇ ਆ, ਪਰ ਸਾਡੇ ਕੋਲ ਕਿਸੇ ਨੇ ਨਹੀਂ ਮੰਗਿਆ। ਆ ਵੀ ਤਾਂ ਗੱਲ ਵੇਖੋ ਨਾ, ਉਹਨਾਂ ਕਿਹਾ ਸਾਨੂੰ ਕਿਸੇ ਨੇ ਕਿਹਾ ਵੀ ਉੱਥੇ ਟੈਚੀ ਚੱਲਦੇ ਆ, ਪਰ ਸਾਡੇ ਕੋਲ ਕਿਸੇ ਨੇ ਨਹੀਂ ਮੰਗਿਆ। ਉਹ ਗੱਲ ਨੂੰ ਚੁੱਕਤਾ, ਬਾਕੀ ਸਾਰੀਆਂ ਛੱਡਤੀਆਂ। ਉਹ ਮੈਡਮ ਅੱਜ ਵੀ ਕਹਿਣ ਡਿਆ ਸਾਡੇ ਕੋਲ ਨਹੀਂ ਮੰਗਿਆ, ਨਾ ਸਾਡੇ ਕੋਲ ਪ੍ਰਿਯੰਕਾ ਨੇ ਮੰਗਿਆ, ਨਾ ਸਾਡੇ ਕੋਲ ਰਾਹੁਲ ਨੇ ਮੰਗਿਆ, ਨਾ ਸਾਡੇ ਕੋਲ ਕਿਸੇ ਨੇ ਪੈਸੇ ਮੰਗੇ, ਨਾ ਅਸੀਂ ਕਿਸੇ ਨੂੰ ਦਿੱਤੇ। ਪਰ ਉਹਨਾਂ ਦੀ ਗੱਲ ਨੂੰ ਮੁੱਦਾ ਬਣਾ ਕੇ ਸਿੱਧੂ ਸਾਹਿਬ ਨੂੰ ਸੀਐਮ ਦੀ ਰੇਸ ਚੋਂ ਕੰਡਾ ਕੱਢਣ ਵਾਂਗੂ ਉਹ ਪਲਾਨ ਕਰ ਲਿਆ ਵੀ ਯਾਰ ਇਹਨੂੰ ਨਾ ਇਹ ਸਾਬਤ ਕਰ ਦਿਓ ਵੀ ਇਹ ਬੀਜੇਪੀ 'ਚ ਚੱਲਿਆ, ਇਹ ਝਾੜੂ 'ਚ ਚੱਲਿਆ। ਯਾਰ ਜੇ ਉਹਨੇ ਜਾਣਾ ਹੁੰਦਾ ਉਹ ਚਾਰ ਸਾਲ ਚੁੱਪ ਕਰਕੇ ਨਾ ਬਹਿੰਦਾ। ਉਹ ਚੁੱਪ ਕਰਕੇ ਤਦ ਬੈਠਾ ਵੀ ਯਾਰ ਜੇ ਮੇਰੀ ਤੁਸੀਂ ਕੋਈ ਡਿਊਟੀ ਨਹੀਂ ਲਾਉਣੀ, ਪੈਸੇ ਵੀ ਮੇਰੇ ਘਰ ਦੇ ਜਾਣ ਡਿਆ, ਮੈਂ ਆਪਣੇ ਪਰਿਵਾਰ ਤੇ ਪਾਲਣਾ ਨਾ। ਮੈਂ ਸਮਝਦਾ ਆ ਵੀ ਉਹਨਾਂ ਨੂੰ ਸਿਰਫ ਇੱਕ ਪਾਸੇ ਕਰਨ ਲਈ ਇਹ ਸਾਰਾ ਸ਼ੜਯੰਤਰ ਰਚਿਆ ਗਿਆ। ਹੁਣ ਇਹਦੇ ਪਿੱਛੇ ਕੌਣ ਆ ਮੈਂ ਨਹੀਂ, ਮੇਰੀ ਇੰਨੀ ਸਮਝ ਵੀ ਨਹੀਂ, ਸੋਝੀ ਵੀ ਨਹੀਂ, ਪਰ ਮੈਂ ਇੱਕ ਚੀਜ਼ ਚਾਹੁੰਦਾ।
ਕਾਂਗਰਸ ਦੀ ਹਵਾ ਆ, ਕਾਂਗਰਸ ਹੀ ਅੱਗੇ ਆਉਣੀ ਚਾਹੀਦੀ ਆ, ਕਾਂਗਰਸ ਹੀ ਲੋਕਾਂ ਦੇ ਹਿੱਤ ਦੀ ਪਾਰਟੀ ਆ। ਤੇ ਕਾਂਗਰਸ ਹਾਈ ਕਮਾਂਡ ਨੂੰ ਅਸੀਂ ਸਾਰੇ ਅਪੀਲ ਕਰਦੇ ਹਾਂ ਵੀ ਨਵਜੋਤ ਸਿੰਘ ਸਿੱਧੂ, ਸਾਰੇ ਜਿਹੜੇ ਸੀਐਮ ਦੇ ਕੈਂਡੀਡੇਟ ਆ, ਮੈਰਿਟ ਬਣਾ ਲਓ, ਸਾਰਿਆਂ ਕੋਲ ਪੰਜਾਬ ਦਾ ਵਿਜ਼ਨ ਲਓ, ਠੀਕ ਹੈ ਨਾ, ਇੱਕ ਪੇਪਰ ਹੀ ਸਮਝ ਲਓ।
ਪਰ ਕਾਂਗਰਸ ਦੇ ਲੀਡਰ ਇੱਕ ਦੂਜੇ ਨੂੰ ਲੀਗਲ ਨੋਟਿਸ ਭੇਜੇ ਜਾ ਰਹੇ, ਲੱਗਦਾ ਕਿ ਪਾਰਟੀ ਕਿੱਥੋਂ ਬਣਨੀ, ਆਪਸ ਵਿੱਚ ਪਹਿਲੇ ਕਾਟੇਗੁਲੇਸ਼ਨ ਖਤਮ ਹੋ ਰਹੀ।
ਵੇਖੋ, ਪੰਜਾਬ ਦੇ ਲੋਕ ਜਿਹੜੇ ਨਾ ਬੜੇ ਸਿਆਣੇ ਆ ਭਾਜੀ, ਜੋ ਕੁਝ ਵੀ ਹੋਣ ਡਿਆ ਨਾ, ਪੰਜਾਬ ਦੇ ਲੋਕਾਂ ਨੂੰ ਸਾਡੇ ਨਾਲੋਂ ਵੱਧ ਸਮਝ ਆ ਤੇ ਉਹ ਕੱਲੇ ਕੱਲੇ ਬੰਦੇ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਆ। ਇਸ ਕਰਕੇ ਮੈਂ ਇਹੋ ਬੇਨਤੀ ਕਰਦਾ ਸਾਰੇ ਕਾਂਗਰਸੀਆਂ ਨੂੰ ਵੀ ਭਾਈ ਤੁਹਾਡੀ ਕਾਂਗਰਸ 'ਚ ਤੁਹਾਡੀ ਇੱਕ ਵਧੀਆ ਲੋਕ ਚਾਹੁੰਦੇ ਨੇ ਤੁਹਾਨੂੰ, ਤੇ ਨਾ ਆਪਸ 'ਚ ਲੜੋ। ਤੇ ਕਾਂਗਰਸ ਹਾਈ ਕਮਾਂਡ ਨੂੰ ਬੇਨਤੀ ਕਰਦੇ ਆ ਵੀ ਮੈਰਿਟ ਬਣਾਓ। ਜੇ ਸਿੱਧੂ ਸਾਹਿਬ ਮੈਰਿਟ ਚਾਹੁੰਦੇ ਆ, ਵਿਜ਼ਨ ਲਓ ਸਾਰਿਆਂ ਕੋਲ ਪੰਜਾਬ ਲਈ। ਜੇ ਤੁਹਾਨੂੰ ਸਿੱਧੂ ਸਾਹਿਬ ਦਾ ਵਿਜ਼ਨ ਚੰਗਾ ਲੱਗਦਾ, ਸੀਐਮ ਡਿਕਲੇਅਰ ਕਰ ਦਿਓ, ਨਹੀਂ ਤੇ ਜਿਹਨੂੰ ਕਰੋਗੇ ਅਸੀਂ ਸਾਰੇ ਮਦਦ ਕਰਾਂਗੇ। ਧੰਨਵਾਦ, ਧੰਨਵਾਦ।
ਤੇ
ਹਾਂਜੀ ਜੀ ਭਾਜੀ, ਜਿਸ ਤਰੀਕੇ ਮਿੱਠੂ ਮੈਦਾਨ ਵੱਲੋਂ ਹੁਣ ਇਲਜ਼ਾਮਬਾਜ਼ੀ ਲਗਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਕਾਫੀ ਲੰਬਾ ਸਮਾਂ ਇਕੱਠੇ ਕੰਮ ਕੀਤਾ ਕਾਂਗਰਸ 'ਚ।
ਨਹੀਂ, ਕਾਂਗਰਸ 'ਚ ਹੁਣ ਵੀ ਅਸੀਂ ਕਾਂਗਰਸ 'ਚ ਹਾਂ, ਹੁਣ ਵੀ ਮੇਰਾ ਛੋਟਾ ਵੀਰ ਆ, ਚਲੋ ਪਰਮਾਤਮਾ ਨੇ ਉਹਨੂੰ ਤਾਕਤ ਬਖਸ਼ੀ ਆ, ਉਹ ਆਪਣੇ ਜ਼ਿਲ੍ਹਾ ਪ੍ਰਧਾਨ ਬਣਿਆ। ਪਰ ਠੀਕ ਹੈ, ਮੈਂ ਇਹ ਸੋਚਦਾ ਵਾਂ ਕਿਤੇ ਨਾ ਕਿਤੇ ਮਰਿਆਦਾ ਜਿਹੜੀ ਹੁੰਦੀ ਨਾ, ਉਹਨੂੰ ਭੰਗ ਨਹੀਂ ਕਰਨਾ ਚਾਹੀਦਾ। ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਤਾਂ ਚਲੋ ਮੇਰਾ ਤੇ ਉਹਨਾਂ ਨਾਲ ਪਰਿਵਾਰਕ ਸੰਬੰਧ ਹੈ, ਦੋ ਹਜ਼ਾਰ ਸਤਾਰਾਂ ਤੋਂ ਇਸ ਪਰਿਵਾਰ ਨਾਲ ਮਿੱਠੂ ਮੈਦਾਨ ਜੁੜਿਆ। ਇਹ ਉਹੀ ਘਰ ਆ, ਉਹੀ ਕੋਠੀ ਆ ਜਿਹਨੇ ਜੜ੍ਹ ਲਾਈ ਮਿੱਠੂ ਮੈਦਾਨ ਦੀ। ਪਰ ਠੀਕ ਆ, ਹਰ ਇੱਕ ਪਰਿਵਾਰ 'ਚ, ਹਰ ਇੱਕ ਪਾਰਟੀ 'ਚ ਇੱਕ ਧੜੇ ਹੁੰਦੇ ਆ, ਪਰ ਇਹ ਨਹੀਂ ਆਪਾਂ ਇੱਕ ਧੜੇ ਨੂੰ ਖੁਸ਼ ਕਰਨ ਵਾਸਤੇ ਦੂਸਰੇ ਜਿਸ ਪਰਿਵਾਰ ਤੋਂ ਅਸੀਂ ਸਾਡੀ ਜੜ੍ਹ ਲੱਗੀ ਹੋਵੇ, ਅਸੀਂ ਉਸ ਪਰਿਵਾਰ ਬਾਰੇ ਇਹੋ ਜਿਹੀ ਇਲਜ਼ਾਮਬਾਜ਼ੀ ਕਰ ਦਈਏ ਕਿ ਜਿਹੜੀ ਆਪਾਂ ਸਾਬਤ ਵੀ ਨਾ ਕਰ ਸਕੀਏ।
ਮਿੱਠੂ ਦੇ ਵੱਲੋਂ ਕਿਉਂ ਭੰਗ ਕੀਤਾ ਜਾ ਰਿਹਾ ਜੀ ਇਹ ਸਾਰਾ ਕੁਝ?
ਮੈਂ ਤੁਹਾਨੂੰ ਦੱਸ ਦਿਆਂ ਵੀ ਹਰ ਹਰ ਪਾਰਟੀ ਦੇ ਵਿੱਚ ਆਪਾਂ ਆਪਣੇ ਧੜੇ ਹੁੰਦੇ ਆ, ਹਰ ਧੜੇ ਦਾ ਇੱਕ ਆਪਣਾ ਅਲੱਗ ਆਕਾ ਹੁੰਦਾ। ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਤੁਸੀਂ ਦੂਜੇ ਬਾਰੇ ਇਲਜ਼ਾਮ ਕਰੋ, ਮੈਂ ਨਹੀਂ ਸਮਝਦਾ ਵੀ ਇਹ ਕੋਈ ਚੰਗੀ ਗੱਲ ਹੈਗੀ।
ਮਿੱਠੂ ਮੈਦਾਨ ਕਹਿ ਰਿਹਾ ਕਿ ਦੋਵੇਂ ਜਿਹੜੇ ਹੈਗੇ ਸੀ ਆ ਸਲੀਪਰ ਸੈੱਲ ਹੈ ਬੀਜੇਪੀ।
ਹਾਂ ਦੇਖੋ, ਪਤਾ ਕਿ ਇਹ ਬੀਜੇਪੀ ਅਸਲ 'ਚ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਕਿ ਮਿੱਠੂ ਨਹੀਂ ਆਪਣੇ ਆਪ ਨੂੰ ਕਾਂਗਰਸੀ ਮੰਨਦੇ, ਦੂਜਿਆਂ ਨੂੰ ਕਾਂਗਰਸੀ ਮੰਨਦੇ ਨਹੀਂ।
ਕਾਰਨ ਕੀ ਹੈ?
ਕਾਰ ਕਾਰਨ ਕੁਛ ਵੀ ਨਹੀਂ ਹੈਗਾ, ਬਸ ਇਹ ਜਿਹੜੇ ਸਮਝ ਲਓ ਵੀ ਪਿਛੋਕੜ ਜਿਨ੍ਹਾਂ ਦਾ ਕਾਂਗਰਸ ਹੈਗਾ, ਇਹ ਮੈਡਮ ਹੁਣੀ ਬੀਜੇਪੀ ਤੋਂ ਆਏ ਤੇ ਉਹਦਾ ਮਤਲਬ ਇਹ ਨਹੀਂ ਹੈਗਾ। ਆਫਟਰ ਜਿਹੜੀ ਪਾਰਟੀਆਂ ਹੁੰਦੀਆਂ ਇਹ ਵਿਚਾਰਧਾਰਾ ਹੁੰਦੀਆਂ, ਇਹ ਆਪਣੀ
ਪਰ ਹੁਣ ਬਹੁਤ ਵੱਡੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਤੇ ਗਏ ਨੇ, ਕਹਿੰਦੇ ਟਿਕਟਾਂ ਵੇਚੀਆਂ ਗਈਆਂ ਨੇ, ਹੋਰ ਵੀ ਬਹੁਤ ਸਾਰੇ ਪੈਸਿਆਂ ਦੀ ਗੱਲ ਕੀਤੀ ਜਾ ਰਹੀ ਹੈ।
ਮੈਂ ਮੈਂ ਤੇ ਮੈਂ ਤੇ ਸਿਰਫ ਇੱਕੋ ਗੱਲ ਮਿੱਠੂ ਮੈਦਾਨ ਨੂੰ ਪੁੱਛਣਾ ਚਾਹੁੰਦਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਮੇਰੇ ਨਾਲ ਉਹਨੇ ਟਿਕਟ ਅਪਲਾਈ ਕੀਤੀ ਸੀ। ਅਸੀਂ ਨੌ ਤੇ ਦਸ ਜਾਣੇ ਉਹ ਬੰਦੇ ਸਾਂ ਜਿਹੜੇ ਬੰਦੇ ਕਿ ਜਿਨ੍ਹਾਂ ਦੀ ਕਿਸੇ ਦੀ ਮੇਰੀ ਸਿਫਾਰਿਸ਼ ਸੀ, ਕਿਸੇ ਦੀ ਮਿੱਠੂ ਦੀ ਸਿਫਾਰਿਸ਼ ਸੀ। ਆਪਣੇ ਹੱਥ ਦਿਲ ਤੇ ਹੱਥ ਰੱਖ ਕੇ ਵੀ ਤੂੰ ਟਿਕਟ ਦੇ ਕਿੰਨੇ ਪੈਸੇ ਦਿੱਤੇ ਜਾਂ ਮੈਂ ਕਿੰਨੇ ਪੈਸੇ ਦਿੱਤੇ ਜਾਂ ਦਮਨ ਭਾਈ ਨੇ ਕਿੰਨੇ ਪੈਸੇ ਦਿੱਤੇ। ਮੈਂ ਤੇ ਤੁਹਾਨੂੰ ਉਹ ਵੀ ਗੱਲਾਂ ਦੱਸ ਸਕਦਾ, ਦੋ ਹਜ਼ਾਰ ਬਾਈ ਚ ਸਿੱਧੂ ਸਾਹਿਬ ਨੂੰ ਕਈ ਬੰਦੇ ਐਸੇ ਸੀ ਜਿਹੜੇ ਮੇਰੇ ਮਤਲਬ ਕਿ ਨੋਨ ਜਿਹੜੇ ਫੰਡ ਦੇਣਾ ਚਾਹੁੰਦੇ ਸੀ।
ਪਰ ਸਿੱਧੂ ਸਾਹਿਬ ਨੇ ਇੱਥੇ ਆ ਕੇ ਫੰਡ ਲੈਣ ਤੱਕ ਮਨਾ ਕਰਤਾ ਵੀ ਮੈਂ ਨਾ ਕਿਸੇ ਤੋਂ ਪੈਸਾ ਲੈਣਾ। ਮੈਨੂੰ ਕਹਿੰਦੇ, ਸ਼ੈਲੀ, ਅਗਰ ਇਸੇ ਕਿਸੇ ਕੋਲ ਪੈਸਾ ਲਵਾਂਗੇ ਤੇ ਕਿਤੇ ਨਾ ਕਿਤੇ ਗੈਰ ਨਜਾਇਜ਼ ਕੰਮ ਵੀ ਸਾਨੂੰ ਕਹਿਣਗੇ, ਉਹ ਮੇਰੇ ਕੋਲ ਨਹੀਂ ਹੋਣੇ, ਇਸ ਲਈ ਕਿਸੇ ਦਾ ਅਸੀਂ ਪੈਸਾ ਨਹੀਂ ਲੈਣਾ।
ਮੈਡਮ ਦੇ ਵੱਲੋਂ ਲੀਗਲ ਨੋਟਿਸ ਵੀ ਭੇਜਿਆ ਗਿਆ ਜੀ ਹੁਣ।
ਮਿੱਠੂ ਮੈਦਾਨ ਦਵਾ ਦਵ ਮਿੱਠੂ ਮੈਦਾਨ ਮਿੱਠੂ ਮੈਦਾਨ ਦਵਾ ਦਵ ਇਹੀ ਕਹਿ ਰਿਹਾ ਕਿ ਮੇਰੇ ਕੋਲ ਸਾਰੇ ਸਬੂਤ ਪਏ ਆ, ਮੇਰੇ ਨਾਲ ਡਿਬੇਟ ਕਰ ਲਓ, ਗੁਰੂ ਘਰ ਚੱਲ ਜਾਓ, ਸੱਚ ਦਾ ਸੱਚ, ਝੂਠ ਦਾ ਝੂਠ।
ਮੈਂ ਕਿਹਾ ਮੈਂ ਦੇਖੋ, ਪਤਾ ਕੀ, ਇਸ ਟਾਈਮ ਉਹ ਕੁਝ ਵੀ ਬੋਲ ਸਕਦਾ, ਅਗਰ ਆਪਾਂ ਆਪਣੇ ਸੀਨੀਅਰ ਲੀਡਰਸ ਨੂੰ ਉਹਨੇ ਖੁਸ਼ ਕਰਨ ਵਾਸਤੇ ਕੁਝ ਵੀ ਕਹਿ ਸਕਦਾ। ਪਰ ਮੈਂ ਤੇ ਸਿੱਧਾ ਸਿੱਧਾ ਸਵਾਲ ਇਹ ਪੁੱਛਦਾ ਵੀ ਦੋ ਹਜ਼ਾਰ ਸਤਾਰਾਂ 'ਚ ਤੇਰੀ ਜੜ ਸਿੱਧੂ ਪਰਿਵਾਰ ਨੇ ਲਾਈ ਹੈ, ਤੂੰ ਕਿੰਨੇ ਪੈਸੇ ਦਿੱਤੇ ਆ?
ਪਰ ਹੁਣ ਮੈਡਮ ਦੇ ਵੱਲੋਂ ਲੀਗਲ ਨੋਟਿਸ ਉਹਨਾਂ ਨੂੰ ਭੇਜ ਦਿੱਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਵਕੀਲਾਂ ਦੇ ਨਾਲ ਮਿਲ ਕੇ ਜਵਾਬ ਦੇਵਾਂਗਾ ਜੀ।
ਦੇਖੋ ਮੈਡਮ ਮੈਡਮ ਤੇ ਲੀਗਲ ਨੋਟਿਸ ਭੇਜ ਕੇ ਵੀ ਕੁਛ ਨਹੀਂ ਸੀ, ਪਰ ਥੱਲੋਂ ਥੱਲੇ ਸਾਰਿਆਂ ਨੇ ਇੱਕ ਕਿਹਾ ਵੀ ਤੁਸੀਂ ਨੇ। ਐਕਚੁਅਲ ਤੇ ਇੱਕ ਬੰਦਾ ਹਰਟ ਵੀ ਹੁੰਦਾ, ਜਿਹਨੂੰ ਹੱਥੀਂ ਬਣਾਇਆ ਹੋਵੇ ਨਾ, ਹੱਥੀਂ ਪਾਲਿਆ ਹੋਵੇ। ਦੇਖੋ, ਜਨਮਜਾਤ ਉਹ ਕਹਿੰਦੇ ਸਾਡੀ ਮਾਂ ਪਾਰਟੀ ਆ ਕਾਂਗਰਸ। ਦੇਖੋ, ਮਿੱਠੂ ਮੈਦਾਨ ਪਿਛਲੀ ਵਾਰ ਤਿੰਨ ਵਾਰ ਟਿਕਟਾਂ ਅਪਲਾਈ ਕੀਤੀਆਂ, ਉਹਨੂੰ ਪੁੱਛੋ ਤਿੰਨ ਵਾਰ ਟਿਕਟ ਤੈਨੂੰ ਕਿਉਂ ਨਹੀਂ ਮਿਲੀ, ਇਸੇ ਪਰਿਵਾਰ ਨੇ ਕਿਉਂ ਟਿਕਟ ਦਿੱਤੀ? ਤੇ ਤੂੰ ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਵੀ ਤੂੰ ਟਿਕਟ ਦੇ ਪੈਸੇ ਦਿੱਤੇ? ਮਿੱਠੂ ਦੀ ਸਭ ਤੋਂ ਵੱਡੀ ਰეკਮੈਂਡੇਸ਼ਨ ਮੇਰੀ ਸੀ, ਮੈਂ ਮੈਂ ਲੈ ਕੇ ਆਇਆ ਹਾਂ ਮਿੱਠੂ ਨੂੰ। ਮਿੱਠੂ ਨੂੰ ਉਹਨੂੰ ਪੁੱਛ ਕੇ ਦੇਖਣਾ ਵੀ ਉਹਨੂੰ ਟਿਕਟ ਨਾ ਦੇ ਸਕਿਆ, ਕਿਹੜੇ ਕਿਹੜੇ ਸੀਨੀਅਰ ਕਾਂਗਰਸੀਆਂ ਨੇ ਫੋਨ ਕੀਤੇ ਵੀ ਇਹਨੂੰ ਟਿਕਟ ਨਹੀਂ ਦੇਣੀ।
ਕੀ ਲੱਗਦਾ ਕੀ ਲੱਗਦਾ ਬਿਆਨ ਉਹਨਾਂ ਦੇ ਆਪਣੇ ਹੈ ਕਿ ਪਿੱਛੋਂ ਦਵਾਏ ਜਾ ਰਹੇ?
ਪਰ ਜਿਸ ਤਰ੍ਹਾਂ ਹੁਣ ਬਿਆਨਬਾਜ਼ੀ ਹੋ ਰਹੀ ਹੈ,
ਨਹੀਂ, ਪਿੱਛੋਂ ਦਵਾਏ ਜਾ ਰਹੇ। ਦੇਖੋ, ਜ਼ਿਲ੍ਹਾ ਪ੍ਰਧਾਨ ਆ, ਕਿਤੇ ਨਾ ਕਿਤੇ ਉਹਦੀ ਮਜਬੂਰੀ ਬਣ ਗਈ ਹੈ, ਜਿੰਨਾ ਜਿੰਨਾ ਨੇ ਉਹਨੂੰ ਬਣਾਇਆ ਉਹਨਾਂ ਦੇ ਵੱਲੋਂ ਉਹਦੀ ਮਜਬੂਰੀ ਬਣ ਗਈ, ਉਹਦਾ ਬਿਆਨ ਦੇਣਾ ਚਲੋ। ਪਰ ਮੈਨੂੰ ਪਤਾ ਮਿੱਠੂ ਦੇ ਦਿਲ 'ਚ ਕੁਛ ਨਹੀਂਗਾ, ਉਹ ਬਿਆਨ ਤੇ ਚਲੋ ਦੇ ਬੈਠਾ ਵਾ, ਉਸ ਉਹਦੀ ਮਜਬੂਰੀ ਬਣ ਗਈ ਹੋਈ ਹੈ।
ਪਰ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਬਿਆਨ ਪਰ ਜਿਸ ਤਰ੍ਹਾਂ ਉਹਨਾਂ ਵੱਲੋਂ ਹੁਣ ਬਿਆਨ ਦਿੱਤੇ ਜਾ ਰਹੇ, ਕੀ ਤੁਹਾਡੀ ਕੋਈ ਫੋਨ ਤੇ ਗੱਲਬਾਤ ਆਪਸੀ ਉਹਨਾਂ ਨਾਲ ਹੋਈ ਹੈ?
ਨਹੀਂ, ਫੋਨ ਤੇ ਗੱਲ ਤੇ ਨਹੀਂ ਹੋਈ, ਪਰ ਮੈਨੂੰ ਮੈਂ ਉਹਦਾ ਲੰਬਾ ਸਾਥ ਹੈ ਮੇਰਾ ਉਹਦੇ ਨਾਲ, ਮੇਰਾ ਅੱਜ ਵੀ ਮੇਰੇ ਨਾਲ ਸਾਥ ਆ, ਮੇਰਾ ਛੋਟਾ ਭਰਾ ਵਾ। ਪਰ ਇਹ ਵਿਚਾਰਾਂ ਦੇ ਮਤਭੇਦ ਹੈਗੇ ਆ, ਇਹਦੇ ਵਿੱਚ ਕੋਈ ਪਰਸਨਲ ਲੜਾਈ ਨਹੀਂ ਹੈਗੀ ਕਿਸੇ ਦੇ ਨਾਲ ਵੀ, ਇਹ ਵਿਚਾਰਾਂ ਦੀ ਲੜਾਈ ਹੈਗੀ। ਪਰ ਠੀਕ ਆ, ਮੈਂ ਇਹ ਤੇ ਇਹੀ ਕਹਿਣਾ ਚਾਹੁੰਦਾ ਵੀ ਹਾਈ ਕਮਾਂਡ ਨੂੰ, ਸੈਂਟਰ ਨੂੰ ਇਸ ਵਿੱਚ ਇਨਵੋਲਵ ਹੋ ਕੇ ਇਹ ਸਾਰਾ ਸੌਰਟ ਆਊਟ ਕਰਨਾ ਚਾਹੀਦਾ। ਅਗਰ ਅਲੱਗ-ਅਲੱਗ ਡਫਲੀ ਵੱਜੇਗੀ, ਧੁਨ ਕਦੀ ਇੱਕ ਨਹੀਂ ਆਏਗੀ।
ਲੱਗਦਾ ਨਹੀਂ ਕਿ ਜਦੋਂ ਵੀ ਇਲੈਕਸ਼ਨ ਹੁੰਦੇ ਆ ਕਾਂਗਰਸ ਤੇ ਕਾਟੋ ਕਲੇਸ਼ ਸ਼ੁਰੂ ਹੋ ਜਾਂਦਾ ਵੀ ਇੱਕ ਵਾਰ ਫਿਰ ਤੋਂ ਕਾਟੋ ਕਲੇਸ਼ ਸ਼ੁਰੂ ਆ?
ਨਹੀਂ, ਕਾਟੋ ਕਲੇਸ਼ ਪਤਾ ਐਕਚੁਅਲੀ ਗੱਲ ਕੀ ਗਈ ਇੱਥੇ, ਮਤਲਬ ਕਿ ਹਰ ਬੰਦਾ ਚਾਹੁੰਦਾ ਵਾ ਵੀ ਸੀਨੀਅਰ ਸੀਐਮ ਦੀ ਕੁਰਸੀ ਮੇਰੇ ਹੱਥ ਆ ਜੇ, ਪਰ ਸੀਐਮ ਦਾ ਐਕਚੁਅਲੀ ਮੰਡੇਟਾ ਕੀ ਹੈ? ਸੀਐਮ ਹੈ ਕੀ ਹੈ? ਸੀਐਮ ਹੈ ਡਿਸੀਜਨ ਪਾਵਰ। ਤੇ ਸਿੱਧੂ ਸਾਹਿਬ ਇਸੇ ਕਰਕੇ ਕਹਿੰਦੇ, ਅਗਰ ਮੈਡਮ ਨੇ ਕਿਹਾ ਵੀ ਵੀ ਸਾਨੂੰ ਸੀਐਮ ਬਣਾਉਣਗੇ, ਹੁਣ ਕਿ ਪਿਛਲੀ ਵਾਰ ਲੋਕਲ ਬਾਡੀ ਮਿਨਿਸਟਰ ਸੀ ਸਿੱਧੂ ਸਾਹਿਬ, ਲੋਕਲ ਬਾਡੀ ਮਿਨਿਸਟਰ ਤੋਂ ਬਾਅਦ ਜਦੋਂ ਉਹਨਾਂ ਨੇ ਕੋਈ ਵੀ ਫਾਈਲ ਕੈਪਟਨ ਕੋਲ ਭੇਜਦੇ ਤੇ ਉਹ ਜਿਹ 'ਚ ਉਹਦਾ ਖੁਦ ਦਾ ਆਪਣਾ ਮਫਾਦ ਹੁੰਦਾ ਸੀ ਉਹਦੇ 'ਚ ਉਹ ਸਿਲੈਕਟ ਕਰ ਦਿੰਦਾ ਸੀ ਤੇ ਦੂਜੀ ਉਹ ਰਿਜੈਕਟ ਕਰ ਦਿੰਦਾ ਸੀ, ਉਹਦੇ ਤੋਂ ਕੋਈ ਡਿਸੀਜਨ ਪਾਵਰ ਨਹੀਂ। ਇਸ ਲਈ ਮੈਡਮ ਕਹਿੰਦੇ ਸੀ ਵੀ ਸੀਐਮ ਤਾਂ ਬਣਨਾ, ਤਾਂ ਆਣਾ, ਸੀਐਮ ਬਣਨਾ ਤੇ ਡਿਸੀਜਨ ਪਾਵਰ ਹੋਵੇ ਤਾਂ ਹੀ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ।
ਠੀਕ ਹੈ sir, thank you.
Bureau report, Parkh T V, Amritsar.